ਭਾਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਕੁਲਵਿੰਦਰ ਸਿੰਘ ਹੈ ਭਾਜੀ।
ਕਿੱਥੇ ਦੇ ਰਹਿਣ ਵਾਲੇ ਆ?
ਕੋਟ ਰਾਣੀ ਤੋਂ ਭਾਜੀ।
ਕੀ ਮਾਮਲਾ ਕਿ ਇੱਕ ਸਿਵਲ ਤੁਸੀਂ ਖੜੇ ਸੀਗੇ, ਕੋਈ ਬੰਦਾ ਬਾਹਰੋਂ ਆ ਕੇ ਤੁਹਾਡੇ ਡਾਂਗਾ ਮਾਰਨ ਡਿਆ ਸੀ ਸਿਵਲ 'ਚ?
ਵੱਡਾ ਭਰਾ ਆ ਭਾਜੀ। ਵੱਡਾ ਭਰਾ ਆ, ਉਹ ਨਸ਼ਾ ਇੰਨਾ ਕੁ- ਤੁਸੀਂ ਨਾ ਘਰ ਆਉਂਗੇ ਮੇਰੇ, ਮੈਂ ਰੱਖਿਆ, ਮੰਮੀ ਨੇ ਇਹਨੂੰ ਕੱਢ ਦਿੱਤਾ ਸੀ, ਮੈਨੂੰ ਤਰਸ ਆਇਆ ਇੱਥੇ, ਮੈਂ ਰੱਖ ਲਿਆ ਇਹਨੂੰ। ਮੰਮੀ ਮੈਨੂੰ ਬਲੌਕ ਕਰ ਦਿੱਤਾ, ਮੰਮੀ ਨੇ ਮੈਨੂੰ ਗੱਲ ਕਰਨੀ ਬੰਦ ਕਰ ਦਿੱਤੀ, ਇਹਨੂੰ ਰੱਖ ਲਿਆ। ਕਹਿੰਦੇ ਤੂੰ ਨਾ ਰੋਡਾਂ ਤੇ ਸੌਂਦਾ ਸੀਗਾ ਹਨਾ, ਤੇ ਨਸ਼ਾ ਵੀ ਇਕੱਠਾ ਕਰਦੇ ਦੋਨੇ ਜਾਣੇ। ਸੀਪੀ ਜਿਹੜਾ ਦਾਖਲ ਹੋਇਆ ਮੁੰਡਾ, ਇਹ ਮੰਮੀ ਨੂੰ, ਆਪਣੀ ਮਾਂ ਨੂੰ ਕੌਣ ਗਸਤੀ ਕਹਿੰਦਾ ਯਾਰ? ਕੌਣ ਕਹਿ ਦੂਗਾ? ਮੈਂ ਤਾਂ ਨਹੀਂ ਕਹਿੰਦਾ ਨਾ, ਆਪਾਂ ਸੁਣੀਦਾ। ਮੇਰੀ ਮਾਂ ਨੇ ਮੈਨੂੰ 6 ਵਜੇ ਫੋਨ ਕੀਤਾ, ਕਹਿੰਦਾ ਮਣੀ ਮੈਨੂੰ ਘੜੀਸਦਾ ਪਿਆ ਆ ਮੈਨੂੰ ਬਾਲਾਂ ਤੋਂ ਫੜ ਫੜ ਕੇ। ਕੈਮਰੇ 'ਚ ਰਿਕਾਰਡਿੰਗ ਸਾਰੀ ਹੈਗੀ ਸਾਡੇ ਕੋਲ।
ਕੁੱਟਮਾਰ ਕਿਉਂ ਕੀਤੀ ਇਹਨਾਂ ਨੇ?
ਪਤਾ ਨਹੀਂ, ਮੈਨੂੰ ਫੋਨ ਆਇਆ, ਮੰਮੀ ਨੂੰ ਕਹਿੰਦਾ ਤੱਲੀ ਗਸਤੀ ਸਾਲੀ ਕਹਿੰਦਾ।
ਇੱਕ ਤੁਹਾਡੀ ਸਿਸਟਰ ਵੀ ਦਾਖਲ ਹੋਈ ਆ, ਉਹਦੇ ਵੀ ਇਹਨਾਂ ਨੇ
ਉਹਦੇ ਵੀ ਮੈਂ ਖੁਦ ਦੇਖਿਆ ਅੱਖੀਂ, ਵੀਡੀਓ ਹੈਗੀ ਆ। ਵੀਡੀਓ ਕੈਮਰਿਆਂ ਦੇ ਵਿੱਚ ਆਈ ਉਹ ਆ ਕਿ ਇਹਨਾਂ ਲੱਤਾਂ ਮਾਰਦਾ ਪਿਆ। ਹੁਣ ਵੱਡੇ ਭਰਾ ਦੇ ਲੋ ਸਿਵਲ ਦੇ ਅੰਦਰ ਕੁੱਟਿਆ।
ਨਹੀਂ, ਤੁਹਾਡੀ ਜਿਹੜੀ ਸਿਸਟਰ ਸੀ ਉਹ ਪ੍ਰੈਗਨੈਂਟ ਸੀਗੀ ਉਹ?
ਹਾਂਜੀ।
ਜਿਹਦੇ ਲੱਤਾਂ ਮਾਰੀਆਂ ਉਹਨੇ?
ਹਾਂ।
ਉਹਦੀ ਵੀਡੀਓ ਹੈਗੀ ਤੁਹਾਡੇ ਕੋਲ?
ਸਾਰੀ ਵੀਡੀਓ ਹੈਗੀ।
ਕੋਈ ਪੁਲਿਸ
ਗੱਲ ਭਾਜੀ ਕੁਛ ਵੀ ਨਹੀਂ ਹੋਈ ਆ ਲੜਾਈ, ਪਤਾ ਨਹੀਂ। ਮੈਂ ਤਾਂ ਵੱਖਰਾ ਰਹਿਣਾ ਆ, ਮੈਂ ਵੱਖਰਾ ਰਹਿਣਾ। ਮੈਂ ਵੱਡੇ ਨੂੰ ਵੀ ਨਾਲ ਉਹਨੂੰ ਦੇ ਲਓ ਜਿਹੜਾ ਹੁਣ ਕੁੱਟ ਕੇ ਗਿਆ ਮੈਨੂੰ। ਮੰਮੀ ਨੂੰ ਕਹਿੰਦਾ ਆ ਕਿ ਘਰ ਖਾਲੀ ਕਰੋ, ਇਹ ਮੇਰਾ ਆ ਘਰ, ਤਾਂ ਮਾਤਾ ਦੇ ਨਾਂ ਤੇ ਆ। ਉਹਨਾਂ ਨੂੰ ਕਹਿੰਦਾ ਦੱਲੀਏ ਗਸਤੀਏ ਚੱਲ ਬਾਹਰ, ਦੱਲੀਏ ਗਸਤੀਏ ਚੱਲ ਬਾਹਰ। ਇਹ ਸਾਰੇ ਜਾਣੇ ਆਂਦੇ ਆ ਕਿ ਚਲੋ ਬਾਹਰ, ਚਲੋ ਬਾਹਰ, ਚਲੋ ਬਾਹਰ। ਅਗਲੀ ਕਿੱਥੇ ਜਾਵੇ ਇਕੱਲੀ ਯਾਰ? ਇਹਨਾਂ ਨੂੰ ਇਸ ਕਰਕੇ ਜੰਮਿਆ ਕਿ ਇਹ ਮਾਵਾਂ ਨੂੰ ਗਸਤੀਆਂ ਕਹਿਣ।
ਉਹ ਪੁਲਿਸ ਨੂੰ ਫੋਨ ਨਹੀਂ ਕੀਤਾ ਮੌਕੇ ਤੁਸੀਂ?
ਪੁਲਿਸ ਨੂੰ ਫੋਨ ਕੀਤਾ, ਪੁਲਿਸ ਆਈ, ਚੱਕਿਆ ਨਹੀਂ ਨਾ।
ਅੱਛਾ ਜੀ।
ਬਿਲਕੁਲ ਨਹੀਂ ਚੱਕਿਆ। ਹੁਣ ਤਾਂ ਦੇਖ ਲਓ ਸਿਵਲ ਦੇ ਵਿੱਚ ਆ ਕੇ ਵੱਡਾ ਭਰਾ ਨਾਲ ਰਲਿਆ ਇਹਦੇ, ਕਿਉਂਕਿ ਨਸ਼ਾ ਇਕੱਠਾ ਕਰਦੇ ਆ। ਮੈਂ ਅੱਖੀ ਦੇਖਿਆ ਆਪਣੇ ਘਰ 'ਚ ਇਹਨਾਂ ਨੂੰ, ਠੀਕ ਆ। ਆਪਣੇ ਜਿੱਥੋਂ ਲੈਂਦੇ ਆ ਉਹ ਵੀ ਮੈਨੂੰ ਪਤਾ ਹੈ ਜਿੱਥੋਂ ਲੈਂਦੇ ਵੀ ਆ ਇਹ।
ਸਿਵਲ 'ਚ ਜਿਹੜੇ ਡਾਂਗ ਮਾਰੀ ਆ ਤਾਂ ਤੁਹਾਡੇ ਸਾਹਮਣੇ ਮਾਰੀ ਆ ਵੀ ਤੇ ਪੁਲਿਸ ਜਿਹੜੀ ਆਈ ਮੌਕੇ ਤੇ?
ਪੁਲਿਸ ਦੇ ਸਾਹਮਣੇ ਮਾਰੀ ਆ, ਪੁਲਿਸ ਵਾਲੇ ਨੇ ਛੱਡ ਦਿੱਤਾ ਦੇਖ ਲਓ ਹੁਣ।
ਕਾਰਨ ਕੀ ਛੱਡਣ ਤੋਂ, ਛੱਡਿਆ ਕਿਉਂ?
ਕੋਈ ਤਾਂ ਗੱਲ ਹੋਈ ਹੋਣੀ ਆ, ਛੱਡ ਦਿੱਤਾ। ਲੋਕ ਕਿੱਡੀ ਡਾਂਗ ਸੀਗੀ, ਕਿੱਡੀ ਡਾਂਗ ਸਾਰਾ ਦੇ ਸਾਹਮਣੇ ਮਾਰੀ ਆ ਉਹਨੇ।
ਕਿੰਨੇ ਜਣੇ ਦਾਖਲ ਹੋਏ ਤੁਸੀਂ ਇਸ ਟਾਈਮ ਇੱਥੇ?
ਤਿੰਨ ਜਾਣੇ।
ਠੀਕ ਹੈ। ਆਂਟੀ ਜੀ, ਕੀ ਨਾਂ ਆਪਣਾ?
ਨਰਿੰਦਰ ਕੌਰ।
ਕਿੱਥੇ ਦੇ ਰਹਿਣ ਵਾਲੇ ਆ ਜੀ?
ਭਗਤਪੁਰਾ।
ਕੀ ਮਾਮਲਾ ਕੀ ਤੁਸੀਂ ਕਹਿੰਦੇ ਤੁਹਾਨੂੰ ਬੱਚੇ ਆਪਣੇ ਨਿਆਣੇ ਨੇ ਕੁੱਟਿਆ ਜਿਹੜਾ ਤੁਹਾਨੂੰ ਅੱਜ?
ਕੁਛ ਨਹੀਂ ਜੀ, ਮੈਂ ਬੱਚੇ ਬੇਦਖਲ ਕੀਤੇ ਹੋਆ। ਇਹਦੀ ਜਨਾਨੀ ਨੇ, ਵਾਈਫ ਨੇ ਇਹਦੀ ਨੇ ਮਕਾਨ ਗਹਿਣੇ ਰੱਖ ਦਿੱਤਾ ਸੀਗਾ।
ਅੱਛਾ ਜੀ।
ਇਹ ਸਮਾਨ ਚੱਕ ਕੇ ਮੇਰੇ ਕੋਲ ਆ ਗਿਆ। ਮੇਰੇ ਕੋਲ ਆ ਗਿਆ ਤਾਂ ਹੁਣ ਕਹਿੰਦੇ ਇਹਦੇ ਦਿਲ 'ਚ ਆ ਵੀ ਕੋਈ ਵੀ ਨਹੀਂ ਘਰ, ਮੈਨੂੰ ਕੁੱਟਮਾਰ ਕਰਦਾ, ਮੇਰੇ ਤੋਂ ਪੈਸੇ ਰੋਜ਼ ਲੈਂਦਾ ਮੇਰੇ ਤੋਂ। ਬਾਲੀਆਂ ਮੈਂ ਵੇਚ ਦਿੱਤੀਆਂ, ਝਾਂਜਰਾਂ ਮੈਂ ਵੇਚ ਦਿੱਤੀਆਂ।
ਉਹ ਵੀ ਖਾ ਲਈਆਂ। ਲੋਕਾਂ ਤੋਂ ਮੰਗ ਮੰਗ ਦਿੰਨੀ ਪੈਸੇ ਇਹਨੂੰ ਮੈਂ। ਅੱਜ ਵੀ, ਕੱਲ ਵੀ, ਕੱਲ ਵੀ ਮੇਰੇ ਤੇ ਹੱਥ ਚੱਕਿਆ, ਮੇਰੀ ਛੋਟੀ ਬੇਟੀ ਤੇ ਹੱਥ ਚੱਕਿਆ। ਅੱਜ ਮੇਰੇ ਸਿਰ ਦੇ ਵਿੱਚ ਸੱਟ ਮਾਰੀ ਆ, ਇੰਨਾ ਸਿਰ ਮੇਰਾ ਸੁੱਤਾ ਪਿਆ।
ਨਹੀਂ, ਕਾਰਨ ਕੀ ਹੈ? ਕੁੱਟ ਮਾਰ ਕਿਉਂ ਕਰਦਾ, ਪੈਸੇ ਕਰਕੇ?
ਨਹੀਂ ਜੀ, ਵੀ ਬਾਹਰ ਨਿਕਲੋ ਤੁਸੀਂ। ਮੇਰੀ ਕੁੜੀ ਨੂੰ ਛੋਟੀ ਨੂੰ ਗੰਦੀਆਂ ਗਾਲਾਂ ਕੱਢੀਆਂ, ਮੈਨੂੰ ਜੋ ਨਾ ਸੋ ਗੰਦ ਬਕਿਆ। ਮੈਨੂੰ ਇਹਨੇ ਇੰਨਾ ਗੰਦ ਬਕਿਆ, ਕੁੜੀ ਨੂੰ ਕਹਿੰਦਾ ਭਾਂਡੇ ਨਹੀਂ ਮਾਂਜਦੀ ਤੂੰ, ਫਲਾਣਾ ਨਹੀਂ ਕਰਦੀ ਤੂੰ, ਢੀਂਗੜਾ ਨਹੀਂ ਕਰਦੀ। ਮੈਂ ਕਿਹਾ ਉਹਨੂੰ ਕਾਹਤੇ ਬੋਲਦਾ ਆ, ਵਿਚਾਰੀ ਮਸੀ ਤਾਂ ਘਰ ਆਈ ਆ, ਚੱਲ ਹਨਾ। ਬਸ ਐਸੇ ਕਰਕੇ ਸਾਨੂੰ ਜੋ ਨਾ ਸੋ ਇਸ ਮੁੰਡੇ ਨੇ ਬਕਿਆ ਕਿ ਅਸੀਂ ਦੱਸ ਨਹੀਂ ਸਕਦੇ।
ਕੋਈ ਨਸ਼ਾ ਪੱਤਾ ਵੀ ਆਂਟੀ ਕਰਦਾ ਮੁੰਡਾ?
ਨਸ਼ੇ ਕਰਦਾ, ਸਾਰੇ ਨਸ਼ੇ ਕਰਦਾ।
ਇੱਕ ਕੁੜੀ ਦੇ ਵੀ ਲੱਤਾਂ ਮਾਰੀਆਂ ਕਹਿੰਦੇ, ਤੁਹਾਡੀ ਬੇਟੀ ਦੇ ਵੀ ਲੱਤਾਂ ਮਾਰੀਆਂ।
ਬੇਟੀ ਦੇ ਪਹਿਲਾਂ ਪ੍ਰੈਗਨੈਂਟ ਸੀ, ਉਹ ਵਿਚਾਰੀ ਡਿੱਗ ਗਈ। ਹੁਣ ਫੇਰ ਉਹਨੂੰ ਦੂਜਾ ਮਹੀਨਾ ਹਜੇ ਲੱਗਾ ਹੀ ਆ, ਦੂਸਰਾ ਮਹੀਨਾ ਲੱਗਾ ਆ, ਫੇਰ ਲੱਤਾਂ ਮਾਰੀਆਂ ਉਹਨੂੰ ਵਿਚਾਰੀ ਨੂੰ, ਲੂਜ਼ ਮੋਸ਼ਨ ਹੀ ਸਵੇਰ ਦੇ ਲੱਗੇ ਆ। ਮਹਾਰਾਜ, ਅਸੀਂ ਘਰ ਨਹੀਂ ਸੀਗੇ, ਬੇਟਾ ਮੇਰਾ ਵੱਡਾ ਆਇਆ ਸੀਗਾ, ਉਹ ਘਰ ਨਹੀਂ ਸੀਗਾ। ਹੁਣ ਸਾਨੂੰ ਲੈ ਕੇ ਆਇਆ ਉਹ ਹਸਪੀਟਲ, ਸਾਤੋਂ ਸਵੇਰ ਦੇ ਆ ਨਹੀਂ ਹੋਇਆ।
ਤੇ ਜਦੋਂ ਆਂਟੀ ਲੜਾਈ ਝਗੜਾ ਹੋਇਆ, ਪੁਲਿਸ ਨੂੰ ਫੋਨ ਨਹੀਂ ਕੀਤਾ?
ਕੀਤਾ ਪੁਲਿਸ ਨੂੰ ਫੋਨ, ਉਹ ਆਏ ਘੰਟੇ ਡੇਢ ਘੰਟੇ ਬਾਅਦ ਆਏ, ਮੇਰੇ ਇੱਥੇ ਮਾਰਿਆ ਆ, ਮੇਰੀ ਉਂਗਲੀ ਹੱਥ ਮਰੋੜ ਦਿੱਤਾ, ਮੇਰੇ ਸਿਰ ਦੇ ਵਿੱਚ ਸਾਰੇ ਦੇ ਵਿੱਚ ਇੰਨੇ ਦੇ ਵਿੱਚ ਸੁੰਨ ਹੀ ਆ, ਤਾਂ ਪਤਾ ਹੀ ਨਹੀਂ ਲੱਗਦਾ ਵੀ ਆਹ ਚੀਜ਼ ਇੰਨੀ ਹੈਗੀ ਆ ਕਿ ਨਹੀਂ।
ਇੱਕ ਤੁਹਾਡਾ ਮੁੰਡਾ ਆਂਟੀ ਹੋਰ ਆਇਆ ਸੀ ਇੱਥੇ, ਉਹ ਕਹਿੰਦੇ ਮਾਰ ਕੇ ਗਿਆ ਇਹਨਾਂ ਦੇ।
ਅਸੀਂ ਹਸਪੀਟਲ ਆਏ ਸੀਗੇ, ਮੇਰਾ ਬੇਟਾ ਹੁਣ ਆਇਆ, ਪਰਚਾ ਕਟਾਉਣ ਆਏ ਸੀ ਅਸੀਂ। ਮੇਰੇ ਵੱਡੇ ਮੁੰਡੇ ਨੇ ਜਿਹੜਾ ਉਹਦੇ ਨਾਲ ਆ, ਛੋਟੇ ਦੇ ਨਾਲ, ਉਹ ਵੀ ਨਸ਼ੇ ਕਰਦਾ ਆ। ਲੋਕਾਂ ਦੇ ਕੋਲੋਂ ਮੈਨੂੰ ਮਾਰ ਕੇ ਨਾ ਇਹ ਵੀ ਸਾਡੀ ਮਾਂ ਬਹੁਤ ਸੀਰੀਅਸ ਹੈ, ਲੋਕਾਂ ਤੋਂ 10-10 ਹਜ਼ਾਰ ਰੁਪਈਆ ਲੈ ਲੈਂਦਾ ਹੈ। ਇਕੱਠੇ ਨਸ਼ਾ ਕਰਦੇ ਆ ਇਹ, ਇਕੱਠੇ ਨਸ਼ੇ ਕਰ ਕਰਕੇ ਪੀਂਦੇ ਆ। ਹੁਣ ਮੇਰੇ ਗਵਲੇ ਬੇਟੇ ਦੇ ਬਾਹਰ ਮੁਲਾਜ਼ਮਾਂ ਦੇ ਸਾਹਮਣੇ ਉਹਨੇ ਡਾਂਗਾਂ ਮਾਰੀਆਂ, ਡਾਂਗਾਂ ਮਾਰ ਕੇ ਮੁੰਡੇ ਦੀ ਲੱਤ, ਢੂਹੀ, ਹੱਥ ਸਭ ਭੰਨ ਦਿੱਤੇ ਆ। ਸਾਨੂੰ ਇਨਸਾਫ ਚਾਹੀਦਾ। ਨਾ ਇਹ ਮੇਰੇ ਘਰ ਵੜੇ, ਨਾ ਮੇਰੇ ਨਾਲ ਇਹਦਾ ਕੋਈ ਰਿਸ਼ਤਾ ਆ। ਮੈਂ ਇਕੱਲੀ ਠੀਕ ਆ। ਮੈਂ 5 ਸਾਲ ਦਾ ਬੱਚਾ ਇਹਦਾ, ਇੱਧਰ ਆ, ਇੱਧਰ ਆ। ਆਹ ਦੇਖੋ, 5 ਸਾਲ ਦਾ ਬੱਚਾ ਇਹਦਾ, ਉਹ ਵੀ ਮੈਂ ਹੀ ਪਾਲਦੀ ਆ। ਇਹਨੂੰ ਕੋਈ ਚੀਜ਼ ਨਹੀਂ ਕਦੇ ਲੈ ਕੇ ਦਿੱਤੀ, ਉਹ ਵੀ ਮੈਂ ਜਿੱਦਾਂ ਮਰਜ਼ੀ ਪਾਲਦੀ ਹਾਂ।
ਠੀਕ।
ਮੈਨੂੰ ਇਨਸਾਫ ਚਾਹੀਦਾ, ਮੈਨੂੰ ਇਹ ਔਲਾਦ ਨਹੀਂ ਚਾਹੀਦੀ। ਮੇਰੀ ਸੁਣਵਾਈ ਕੀਤੀ ਜਾਵੇ।
ਭਾਜੀ, ਕੀ ਨਾਮ ਆਪਣਾ?
ਮੇਰਾ ਭਾਜੀ ਇਹ ਪੱਕਾ ਨਾਂ ਸੰਦੀਪ ਆ, ਕੱਚਾ ਨਾਮ ਸੀਪੀ ਆ।
ਕਿੱਥੇ ਦੇ ਰਹਿਣ ਵਾਲੇ ਆ?
ਭਗਤਪੁਰੇ ਭਾਜੀ, ਗਲੀ ਨੰਬਰ 7।
ਕੀ ਮਾਮਲਾ ਕੀ ਕਿ ਤੁਹਾਡੇ ਸੱਟਾਂ ਲੱਗੀਆਂ ਜਿਹੜੀਆਂ ਸਿਰ 'ਚ?
ਇਹ ਭਾਜੀ ਘਰ ਦੇ ਆ ਤੇ ਇੱਕ ਛੋਟੀ ਭੈਣ ਤੇ ਉਹਦਾ ਘਰ ਵਾਲਾ ਤੇ ਵੱਡਾ ਭਰਾ, ਉਹਦੀ ਘਰ ਵਾਲੀ ਤੇ ਮੰਮੀ ਤੇ ਇਹ 6-7 ਜਣੇ ਸੀਗੇ। ਇਹਨਾਂ ਨੇ 6-7 ਜਣਿਆਂ ਨੇ ਨਾ ਮੈਨੂੰ ਬਾਹਰ ਮਹੱਲੇ ਦੇ ਵਿੱਚ, ਗਲੀ ਦੇ ਵਿੱਚ ਕੈਮਰੇ ਲੱਗੇ ਸਾਰੇ, ਉੱਥੇ ਨਾ ਮਧੋਲ ਕੇ ਉੱਤੇ ਕੜੇ ਕੁੜੇ ਮਾਰੇ ਸਿਰ 'ਚ ਇਹਨਾਂ ਨੇ।
ਕੀ ਕਾਰਨ ਕੀ ਕੁੱਟ ਮਾਰਦਾ?
ਛੋਟੀ ਭੈਣ।
ਕਾਰਨ ਕਿਉਂ ਮਾਰੇ, ਕਿਉਂ?
ਉਹਨੂੰ ਸਿਰਫ ਮੈਂ ਇਹੀ ਕਿਹਾ ਵੀ ਆਪਣੇ ਕੱਪੜੇ ਚੱਕ ਕੇ ਨਾ ਉੱਧਰ ਰੱਖ ਲਾ। ਉਧਰੋਂ ਚੱਕ ਕੇ ਉਹਨੇ ਉੱਧਰ ਰੱਖਤੇ। ਮੈਂ ਕਿਹਾ ਕਾਕੇ ਇੱਧਰੋਂ ਵੀ ਸਫਾਈ ਕਰਨੀ ਆ। ਉਹ ਭਰਾਵਾ ਇੰਨੇ 'ਚ ਬੋਲਣ ਲੱਗ ਪਈ ਮੈਨੂੰ, ਮੰਮੀ ਕੋਲ ਜਾ ਕੇ ਰੋਣ ਲੱਗ ਪਈ, ਮੰਮੀ ਗਾਲਾਂ ਕੱਢਣ ਲੱਗ ਪਈ ਗੰਦੀਆਂ ਗੰਦੀਆਂ, ਜੋ ਨਾ ਸੋ ਤੇਰੀ ਲਾਸ਼ ਆਵੇ, ਮਰ ਜਾਵੇ, ਤੇਰਾ ਐਕਸੀਡੈਂਟ ਹੋ ਜਾਵੇ। ਬਹੁਤ ਫਿਰ ਮੇਰੀ ਘਰ ਵਾਲੀ ਨੂੰ ਕਹਿਣ ਲੱਗ ਪਿਆ, ਕਹਿੰਦੇ ਟਕੇ ਦੀ ਜਨਾਨੀ ਨਹੀਂ ਉਹ ਹੈ। ਉਹਦਾ ਕੀ ਰੂਲ ਸੀਗਾ ਵਿੱਚ? ਜਦੋਂ ਕੋਈ ਸਮਾਨ ਕੋਈ ਸੌਦਾ ਲੈਣਾ ਹੋਵੇ ਫੇਰ ਉਹਦੀਆਂ ਮਿੰਨਤਾਂ ਕਰਦੇ ਆ ਇਹ ਹੈਂ।
ਕਿਹੜੀ ਜਗ੍ਹਾ ਤੁਹਾਡੀ ਬਾਹਰ ਆ ਘਰ ਵਾਲੀ?
ਹਾਂਜੀ, ਮੇਰੀ ਘਰ ਵਾਲੀ ਬਾਹਰ ਆ ਅਮਰੀਕਾ ਦੇ ਵਿੱਚ ਹੈ।
ਕਿਹੜੀ ਜਗ੍ਹਾ?
ਤੇ ਹੁਣ ਭਾਜੀ ਮੈਨੂੰ ਧੱਕੇ ਨਾਲ, ਜੇ ਮੈਂ ਇਹਨਾਂ ਨੂੰ ਨਾ ਕੁਛ ਲੈ ਕੇ ਦਵਾਂ ਫੇਰ ਮੇਰੇ ਨਾਲ ਇਹ ਕੁੱਟਮਾਰ ਕਰਦੇ ਆ ਇਹ। ਹੁਣ ਮੈਨੂੰ ਇਹਨਾਂ ਨੇ ਧੱਕੇ ਨਾਲ ਕਹਿ ਕਹਿ ਕੇ, ਕਹਿ ਕਹਿ ਕੇ ਇਹ ਕਿਹਾ ਵੀ ਸੌਦਾ ਪਵਾ ਕੇ ਦੇ। ਭਾਜੀ 20,000 ਦਾ ਇਹਨਾਂ ਨੂੰ ਸੌਦਾ ਪਵਾ ਕੇ ਦਿੱਤਾ, ਠੀਕ ਆ। 6000 ਰੁਪਈਆ ਬੁੜੀ ਨੂੰ ਦਵਾਈ ਦਾ ਦਿੱਤਾ। ਹੋਰ ਭਾਜੀ ਕਿੰਨੇ, ਇਹਨਾਂ ਦਾ ਅਕਾਊਂਟ ਚੈੱਕ ਕਰ ਲਿਓ, ਘੱਟੋ ਘੱਟ ਨਹੀਂ 4-5 ਲੱਖ ਰੁਪਈਆ ਇਹਨਾਂ ਨੇ ਮੇਰੇ ਤੋਂ ਏਦਾਂ ਹੀ ਖਾ ਲਿਆ।
ਜਿਨ੍ਹਾਂ ਨੇ ਤੁਹਾਨੂੰ ਮਾਰਿਆ ਉਹ ਸਗੀ ਭੈਣ ਆ ਤੁਹਾਡੇ?
ਹਾਂਜੀ ਹਾਂਜੀ।
ਕੀ ਕੰਮ ਕਰ ਕੀ ਕਰਦੇ ਕਰਦੇ?
ਉਹ ਗਲਤ ਕੰਮ ਕਰਦੇ ਆ।
ਕੌਣ?
ਉਹ ਵੱਡੇ ਦੀ ਘਰ ਵਾਲੀ ਵੀ ਕਰਦੀ ਆ, ਠੀਕ ਆ, ਉਹਨਾਂ ਦਾ ਭਾਵੇਂ ਮੈਡੀਕਲ ਕਰਵਾ ਲਿਓ। ਛੋਟੀ ਵੀ ਕਰਦੀ ਆ, ਉਹਦਾ ਵੀ ਭਾਵੇਂ ਮੈਡੀਕਲ ਕਰਵਾ ਲਿਓ।
ਗਲਤ ਕੰਮ ਕੀ ਮਤਲਬ? ਕੋਈ ਨਸ਼ਾ ਪੱਤਾ, ਕੋਈ ਪ੍ਰੋਸਟੀਟਿਊਸ਼ਨ ਜਾਂ ਕਿੱਦਾਂ?
ਧੰਦਾ ਕਰਦੇ ਆ।
ਅੱਛਾ, ਧੰਦਾ ਕਰਦੇ ਆ।
ਅੱਛਾ, ਕੀ ਨਾਮ ਕੀ ਇਹਨਾਂ ਸਾਰਿਆਂ ਦਾ?
ਇਹ ਵੱਡੇ ਦਾ ਹੈਗਾ ਮਣੀ, ਪੱਕਾ ਨਾਮ ਉਹਦਾ ਹੈਗਾ ਕੁਲਵਿੰਦਰ ਸਿੰਘ, ਤੇ ਉਹਦੀ ਘਰ ਵਾਲੀ ਦਾ ਨਾਮ ਹੈਗਾ ਆ ਜਾਨਵੀ ਹੈ। ਤੇ ਜਿਹੜੀ ਛੋਟੀ ਆ ਉਹਦਾ ਨਾਮ ਈਸ਼ੂ ਆ, ਤਾਂ ਪੱਕਾ ਨਾਮ ਉਹਦਾ ਨਿਸ਼ਿਕਾ ਆ। ਤੇ ਉਹਦਾ ਘਰ ਵਾਲਾ ਹੈ ਜਿਹੜਾ ਉਹ ਹੁਸ਼ਿਆਰਪੁਰ ਦਾ ਰਹਿਣ ਵਾਲਾ ਆ।
ਉਹਦਾ ਕੀ ਨਾਮ ਹੈ?
ਉਹਦਾ ਨਾਮ ਹੈਗਾ ਕਰਨ।
ਇਹ ਰਹਿੰਦੇ ਕਿੱਥੇ ਆ?
ਇੱਥੇ ਮੇਰੇ ਮਕਾਨ ਦੇ ਵਿੱਚ ਹੀ ਰਹਿੰਦੇ, ਮੈਨੂੰ ਘਰੋਂ ਕੱਢ ਦਿੱਤਾ।
ਕਿਹੜਾ ਮੁਹੱਲਾ ਕਿਹੜਾ ਤੁਹਾਡਾ?
ਭਗਤਪੁਰੇ।
ਕਿੰਨੇ ਨੰਬਰ ਗਲੀ?
ਗਲੀ ਨੰਬਰ 7 'ਚ ਭਾਜੀ।
ਇਹ ਹੁਣ ਤੁਹਾਡੇ ਮਾਰਿਆ?
ਮੈਂ ਉਹ ਘਰ ਨਾ ਕਿਰਾਏ ਤੇ ਲਿਆ ਹੋਇਆ ਸੀਗਾ, ਮੈਨੂੰ ਪਤਾ ਵੀ ਨਹੀਂ ਇਹਨਾਂ ਨੇ ਕਦੋਂ ਸਟੇ ਆਰਡਰ ਲੈ ਕੇ ਕਬਜ਼ਾ ਕਰ ਲਿਆ।
ਕਿਰਾਏ ਦੇ ਘਰ ਤੇ ਕਬਜ਼ਾ ਕਰ ਲਿਆ?
ਮੈਂ ਕਿਰਾਏ ਤੇ ਲਿਆ ਸੀ ਭਾਜੀ ਉਹ।
ਤੁਸੀਂ ਇਕੱਲੇ ਰਹਿੰਦੇ ਸੀਗੇ ਉੱਥੇ?
ਮੈਂ ਉੱਥੇ, ਮੈਂ ਤੇ ਮੇਰੀ ਵਾਈਫ, ਜੇ ਪਹਿਲੀ ਵਾਈਫ ਜਿਹੜੀ ਆ, ਅਸੀਂ ਉਹ ਰਹਿੰਦੇ ਹੁੰਦੇ ਸੀ ਉੱਥੇ। ਤੇ ਜਦੋਂ ਸਾਡਾ ਡਿਵੋਰਸ ਵਗੈਰਾ ਹੋ ਗਿਆ ਤੇ ਉਹ ਆਪਣੇ ਰਾਹ ਹੋ ਗਈ ਸੀ, ਮੈਂ ਉੱਥੇ ਇਕੱਲਾ ਹੀ ਰਹਿੰਦਾ ਹੁੰਦਾ ਸੀਗਾ। ਤੇ ਇਹ ਰੋਡ ਇਹਨਾਂ ਨੇ ਆਪਣਾ ਘਰ ਵੇਚ ਦਿੱਤਾ ਸੀਗਾ ਜਿਹੜਾ ਮੈਂ ਦੱਸਦਾ, ਇਹਨਾਂ ਨੇ ਆਪਣਾ ਘਰ ਵੇਚ ਦਿੱਤਾ ਤੇ ਇੱਧਰ ਨਾ ਹੁਸ਼ਿਆਰਪੁਰ ਰੋਡ ਤੇ ਇਹਨਾਂ ਨੇ ਕੋਠੀ ਲੈ ਲਈ 12,000 ਰੁਪਇਆ ਕਿਰਾਏ ਤੇ।
ਇਹ ਫਿਰ ਤੁਹਾਡੇ ਕੋਲ ਆ ਗਏ ਸੀ ਘਰ ਦੇ ਵਿੱਚ?
ਉੱਥੋਂ 12,000 ਰੁਪਇਆ ਕਿਰਾਇਆ, 12,000 ਬਿੱਲ ਆ ਗਿਆ, 24,000 ਹੋ ਗਿਆ। ਇਹ ਰੋਣ ਪਿੱਟਣ, ਮੈਂ ਕਿਹਾ ਤੁਸੀਂ ਇਹਨਾਂ ਨੇ ਨਾ ਉਧਰ ਇਹਨੇ ਬੰਦਾ ਰੱਖਿਆ ਹੈ ਬੱਬੂ ਹੈਂ, ਉਹਦੇ ਘਰੇ ਸਮਾਨ ਰੱਖ ਲਿਆ, ਉੱਥੇ ਰੋਣ ਲੱਗ ਪਈ ਇਹ ਬੁੜੀ। ਕਹਿੰਦੀ ਮੈਂ ਕਿੱਥੇ ਰੋਡਾਂ ਤੇ ਆ ਗਈ। ਮੈਂ ਕਿਹਾ ਭਰਾਵਾ ਇਦਾਂ ਨਾ ਰੋਵੋ, ਇਦਾਂ ਕਰੋ ਤੁਸੀਂ ਮੇਰੇ ਘਰ ਸਮਾਨ ਰੱਖ ਲਓ ਸਾਰਾ, ਕਾਹਨੂੰ ਤੁਸੀਂ ਰੋਡਾਂ ਤੇ ਫਿਰਨਾ। ਅੱਜ ਮੈਨੂੰ ਉਹਨਾਂ ਨੇ ਘਰੋਂ ਕੱਢ ਦਿੱਤਾ ਕੁੱਟ ਕੁੱਟ ਕੇ।
ਕੱਢੇ ਕਿਹੜੀ ਗੱਲੋਂ ਤੁਹਾਨੂੰ ਘਰੋਂ?
ਅਸੀਂ ਭਾਜੀ ਕਦੀ ਕਹਿੰਦੇ ਪੈਸੇ ਦਿਓ ਘਰ ਵਾਲੀ ਦਾ, ਇਹਨਾਂ ਦਾ ਅਕਾਊਂਟ ਚੈੱਕ ਕਰ ਲਿਓ, ਇਹਨਾਂ ਦਾ ਪੇਟੀਐਮ ਖੋਲਿਓ, ਕਿੰਨੇ ਪੈਸੇ ਮੰਗਾਉਂਦੀ ਆ।
ਭਾਈ, ਕੱਪੜਿਆਂ ਦੀ ਗੱਲ ਤੋਂ ਲੈ ਕੇ ਹੀ ਤੁਹਾਡਾ ਸਿਰ ਪਾੜ ਦਿੱਤਾ?
ਕੱਪੜੇ, ਮੈਂ ਭਾਜੀ ਇਹੀ ਕਿਹਾ ਵੀ ਆਪਣੇ ਕੱਪੜੇ ਚੱਕ ਕੇ ਸਾਈਡ ਤੇ ਰੱਖ ਲੈ। ਇੰਨੇ ਚ ਜਾ ਕੇ ਬੁੜੀ ਕੋਲ ਰੌਲਾ ਪਈ, ਬੁੜੀ ਮੈਨੂੰ ਗੰਦੀਆਂ ਗੰਦੀਆਂ ਗਾਲਾਂ ਕੱਢਣ ਲੱਗ ਪਈ।
ਤੁਹਾਡੀ ਜਿਹੜੀ ਸਿਸਟਰ ਹੈ ਇੱਕ, ਪ੍ਰੈਗਨੈਂਟ ਵੀ ਹੈ ਕੋਈ?
ਕੋਈ ਪ੍ਰੈਗਨੈਂਟ ਨਹੀਂ ਹੈ, ਝੂਠ ਬੋਲਦੀ ਆ। ਪਹਿਲਾਂ ਜਦੋਂ ਦੌੜੀ ਸੀ ਨਾ ਵਿਆਹ ਕਰਾ ਕੇ, ਮੂੰਹ ਕਾਲਾ ਕਰਕੇ ਦੌੜ ਗਈ ਸੀਗੀ, ਵਿਆਹ ਕਰਾ ਲਿਆ ਸੀਗਾ। ਜਿਹੜਾ ਪਹਿਲਾਂ ਵਿਆਹ ਨਹੀਂ ਸੀ ਹੋਇਆ, ਬੰਦਾ ਘਰੇ ਰੱਖਿਆ ਸੀਗਾ, ਬਾਅਦ ਚੋਂ ਦੌੜ ਗਈ ਉਹਦੇ ਨਾਲ ਹੀ ਹੈਂ। ਤੇ ਬਸ ਸਾਨੂੰ ਕਹਿੰਦੀ ਵੀ ਮੈਂ ਪ੍ਰੈਗਨੈਂਟ ਆ, ਮੈਂ ਪ੍ਰੈਗਨੈਂਟ ਆ। ਬਾਅਦ ਚੋਂ ਕਹਿੰਦੀ ਇੱਕ ਮਹੀਨੇ ਬਾਅਦ ਕਹਿੰਦੀ ਬੱਚਾ ਖਰਾਬ ਹੋ ਗਿਆ। ਅੱਜ ਫੇਰ ਕਹਿੰਦੀ ਵੀ ਮੈਂ ਪ੍ਰੈਗਨੈਂਟ ਆ।
ਸਾਨੂੰ ਮੀਡੀਆ ਨੂੰ ਫੋਨ ਕਰਦੇ ਪਏ ਸੀਗੇ, ਉਹ ਕਹਿੰਦੇ ਵੀ ਘਰ ਇੱਦਾਂ ਦਾ ਹਮਲਾ ਹੋਇਆ ਵਾ, ਸਾਡੇ ਘਰ ਭਰਾ ਨੇ ਹਮਲਾ ਕੀਤਾ ਵਾ।
ਹਾਂ।
ਵੀ ਸਾਡੇ ਵੀ ਮੈਂ ਪ੍ਰੈਗਨੈਂਟ ਆ, ਮੇਰੇ ਲੱਤਾਂ ਮਾਰੀਆਂ।
ਨਹੀਂ, ਮੇਰਾ ਮੇਰਾ ਮਾਸੜ ਨਾਲ ਸੀਗਾ। ਵੀਡੀਓ ਕਢਾ ਲਓ ਪੂਰੇ ਮਹੱਲੇ ਦੇ ਵਿੱਚੋਂ ਕਿੰਨੇ ਕਿਹਨੂੰ ਮਾਰਿਆ ਭਾਜੀ, ਸਾਰਾ ਪਤਾ ਲੱਗ ਜਾਣਾ।
ਠੀਕ, ਤੇ ਤੁਹਾਡੀ ਪੁਲਿਸ ਨਾਲ ਗੱਲਬਾਤ ਹੋਈ ਉਹਦੇ ਮਹੱਲੇ?
ਭਾਜੀ, ਉਹ ਜਿਹੜਾ ਘਰ ਦੇ ਜਾਂਦੇ ਆ ਮੁਕੇਸ਼, ਪਤਾ ਨਹੀਂ ਉਹ ਐਸਆਈ ਆ, ਪਤਾ ਨਹੀਂ ਉਹ ਦੂਜਾ ਆ ਇਹ ਮੁੰਸ਼ੀ। ਤੇ ਭਾਜੀ ਉਹ ਪਤਾ ਨਹੀਂ ਕਿਸੇ ਨੂੰ ਕਹਿੰਦਾ ਵੀ ਭਰਾਵਾ ਚਿੱਟਾ ਸਾਂਭ ਕੇ ਰੱਖਿਓ, ਕਿਸੇ ਮੁਲਾਜ਼ਮ ਨੂੰ ਆਪਣੇ ਨੂੰ ਕਹਿੰਦਾ, ਕਹਿੰਦਾ ਇੱਥੇ ਪਾਉਣਾ ਆ।
ਤੁਹਾਡੇ ਤੇ ਪਾਣਾ ਕਹਿੰਦੇ?
ਇੱਥੇ ਪਾਉਣਾ ਕਹਿੰਦਾ।
ਕਿਹੜੇ ਥਾਣੇ 'ਚ ਤੈਨਾਤ?
ਮੈਂ ਤੁਹਾਨੂੰ ਦੱਸਦਾ, ਇੱਕ ਚੋਰੀ ਦਾ ਕੇਸ ਆਇਆ ਸੀਗਾ, ਉਹ ਕੇਸ ਸਾਡੇ ਕੋਲ ਵੀ ਆ ਗਿਆ। ਸਾਡੇ ਬੰਦੇ ਨੇ ਇੱਕ ਉਹਦੇ ਬੰਦੇ ਨੂੰ ਪਛਾਣ ਲਿਆ, ਇਹਨਾਂ ਨੇ ਦਰਖਾਸਤ ਦਿੱਤੀ ਹੋਈ ਸੀਗੀ ਉਹਨਾਂ ਨੇ, ਠੀਕ ਆ। ਤੇ ਅਸੀਂ ਕੀ ਕੀਤਾ, ਉਹਦੇ ਘਰਦਿਆਂ ਨੇ ਉਹ ਮੁੰਡਾ ਚੱਕ ਕੇ ਉਸ ਸੈਂਟਰ ਛੱਡ ਦਿੱਤਾ। ਉਹ ਕਹਿੰਦੇ ਭਾਜੀ ਅਸੀਂ ਜ਼ਿੰਮੇਵਾਰ ਆ, ਅਸੀਂ ਸਾਰਾ ਸਮਾਨ ਚੋਰੀ ਦਾ ਵਾਪਸ ਕਰਾਂਗੇ। ਠੀਕ ਹੈ, ਉਹਨਾਂ ਨੇ ਕੀ ਕੀਤਾ, ਸਮਾਨ ਸਾਰਾ ਬਰਾਮਦ ਕਰਵਾਤਾ। ਇਹ ਉਦੋਂ ਦਾ ਖਿਜਿਆ ਪਿਆ, ਕਹਿੰਦਾ ਮੇਰਾ ਕੁਝ ਬਣਿਆ ਨਹੀਂ ਹੈ ਕਿਤੇ, ਮੈਂ ਕਹਿੰਦਾ ਪਰਚਾ ਪਾਉਣਾ।
ਕਿਹੜੇ ਥਾਣੇ 'ਚ?
ਸਤਨਾਮਪੁਰੇ ਭਾਜੀ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਇਹ ਕਹਿੰਦਾ ਵੀ ਤੁਹਾਡੇ ਚਿੱਟਾ ਪਾਣਾ ਵਾ?
ਭਾਜੀ ਬਥੇਰੇ ਦੱਸਣ ਵਾਲੇ ਆ।
ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ ਹੁਣ?
ਭਾਜੀ ਮੈਂ ਤਾਂ ਇਹ ਕਹਿੰਦਾ ਮੈਨੂੰ ਮੇਰੇ ਘਰ ਵੜਿਆ ਜਾਵੇ, ਇਹਨਾਂ ਨੂੰ ਖਾਲੀ ਕਰਾਇਆ ਜਾਵੇ। ਠੀਕ ਹੈ ਜੀ, ਰਹੀ ਗੱਲ ਥਾਣੇ ਦੀ, ਉਹ ਮੈਨੂੰ ਧਮਕੀਆਂ ਦਿੰਦੇ ਆ।
ਠੀਕ।